ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਰਮਾਤਮਾ ਦੀ ਦਇਆ ਦੇ ਨਾਲ ਭਾਈ ਦਿਨ ਬਹੁਤ ਵਧੀਆ ਨਿਕਲ ਰਹੇ ਆ। ਹੁਣ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਤਬਦੀਲੀ ਹੋਈ ਹੋਈ ਹੈ। ਆਲੇ ਦੁਆਲੇ ਬਾਰਿਸ਼ ਬਥੇਰੀ ਹੋ ਲਈ ਹੈ, ਪਰ ਸਾਡੇ ਇੱਥੇ ਨਗਰ ਦੇ ਵਿੱਚ ਬਾਰਿਸ਼ ਘੱਟੇ ਆ, ਪਰ ਮੌਸਮ ਠੀਕ ਲੱਗ ਰਿਹਾ। ਜੇਕਰ ਇਸ ਟਾਈਮ ਨੂੰ ਗਰਮੀਓ ਗਰਮੀ ਹੋਏ ਵੇ ਹੁੰਦੇ ਤੇ ਕੱਪੜੇ ਇੱਕ ਵਾਰ ਭਿੱਜ ਲੈਂਦੇ ਤੇ ਚਾਹੇ ਬੰਦਾ ਕੰਮ ਕਰਦਾ ਚਾਹੇ ਵਿਹਲਾ ਬੈਠਾ, ਪਰ ਫਿਰ ਵੀ ਬਹੁਤ ਰਾਹਤ ਹੈ ਗਰਮੀ ਤੋਂ। ਅਤੇ ਪਿੰਡ ਦੇ ਵਿੱਚ ਆ ਜਿਹੜੇ ਆਪਣੇ ਗੁੱਗਾ ਮਾੜੀ ਵਾਲੇ ਆ ਢੋਲ ਲੈ ਕੇ, ਉਹ ਵੀ ਘੁੰਮਣ ਲੱਗ ਗਏ। ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਪਤਾ ਰੱਖੜੀਆਂ ਵੀ ਨੱਠੀਆਂ ਆ ਰਹੀਆਂ ਗਾਹਾਂ, ਸੰਧਾਰਿਆਂ ਦਾ ਦੌਰ ਚੱਲ ਰਿਹਾ, ਤੀਆਂ ਤੀਆਂ ਦੇ ਦਿਨ ਚੱਲ ਰਹੇ ਆ।
ਸਾਉਣ ਦਾ ਮਹੀਨਾ ਚੱਲਦਾ।
ਰੋਜ਼ ਨਿਊਜ਼ ਆ ਜਾਂਦੀ, ਕੋਈ ਵੀਡੀਓ ਆ ਜਾਂਦੀ, ਫਲਾਣੇ ਪਿੰਡ ਤੀਆਂ ਮਨਾਈਆਂ। ਹੈ ਤਾਂ ਜਾਣੀ ਸਾਉਣ ਦਾ ਮਹੀਨਾ ਇੱਕ ਮਤਲਬ ਰੰਗਮਈ ਜਿਹਾ ਹੁੰਦਾ, ਪਰ ਗਰਮੀ ਉਹਨੂੰ ਕਿਤੇ ਖਰਾਬ ਕਰ ਦਿੰਦੀ ਕਈ ਦਫਾ। ਸੋ ਹੁਣ ਤੁਹਾਨੂੰ ਪਤਾ ਹੀ ਹੈ ਵੀ ਪਿੱਛੇ ਕਰਤਾਰਪੁਰ ਸਾਹਿਬ ਜਾ ਕੇ ਆਏ ਤੇ ਵਿੱਕੀ ਰਾਹੀਂ ਅਤੇ ਆਪਣੇ ਅਮਨੇ ਰਾਹੀਂ ਹੋ ਗਏ, ਸਰਬਜੀਤ ਰਾਹੀਂ, ਅਤੇ ਉਹਦਾ ਸਮਾਨ ਜਿਹਾ ਪਿਆ ਸੀਗਾ ਇੱਥੇ, ਹਾਲੇ ਗੁਰੂ ਘਰ ਪਜਾ ਕੇ ਆਉਣਾ ਸੀਗਾ। ਸੁਕਾ ਸਕੂਕ ਤੇ ਸਾਫ਼ ਸੂਫ ਕਰਤੇ ਸਾਰੇ, ਇਹ ਗੁਰੂ ਘਰ ਤੋਂ ਲੈ ਕੇ ਆਏ ਸੀਗੇ। ਅਤੇ ਵਿੱਕੀ ਨੂੰ ਉਡੀਕ ਰਿਹਾ ਸੀਗਾ ਉੱਪਰ 'ਤੇ ਆਪਣਾ ਸਰਬਜੀਤ ਵੀ ਗੁਰੂ ਘਰ ਦਾ ਕੈਸ਼ੀਅਰ ਹੋਣ ਦੇ ਨਾਤੇ ਇਹ ਇਹਨਾਂ ਕੋਲ ਚਾਬੀ ਹੁੰਦੀ ਇੱਕ ਰੂਮ ਦੀ ਸਪੈਸ਼ਲ, ਉਹ ਵੀ ਕਹਿੰਦਾ ਪ੍ਰਧਾਨ ਕੋਲੇ ਆ ਵਿੱਕੀ ਕਹਿੰਦਾ।
ਹੂੰ।
ਅਤੇ ਹਾਂ, ਇਹੀ ਲੈਣ ਜਾਊਗਾ ਹੁਣ।
ਬਾਈ ਉਹ ਲੈ ਕੇ ਆਊਗਾ।
ਸਰਬਜੀਤ ਸਿੰਘ ਨੂੰ ਮਿਲ ਲਓ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂ
ਸਮਾਨ ਜਾ ਰਿਹਾ ਬਾਈ ਹੁਣ ਤੋਂ, ਜਿਹੜਾ ਸਮਾਨ ਸਾਡੀ ਜ਼ਿੰਮੇਵਾਰੀ ਸੁੱਕਾ ਆਇਆ ਤਾਂ ਆਪਣੇ ਕੋਲ
ਹਾਂ
ਹੂੰ।
ਸੁੱਕਣਾ ਹੀ, ਸੁਕਾ ਕੇ ਝਾੜ ਕੇ ਉੱਥੇ ਹੀ ਰੱਖਿਆ ਹੋਣਾ, ਕਿਉਂਕਿ ਇਹ ਸਾਂਝਾ ਸਮਾਨ ਆ ਬਾਈ ਇਹ ਸਾਰਿਆਂ ਦਾ, ਹਨਾ।
ਹਾਂ, ਗੁਰੂ ਘਰ ਦਾ ਜੇ ਅਸੀਂ ਅਸੀਂ ਚੀਜ਼ ਸੰਭਾਲ ਕੇ ਰੱਖਾਂਗੇ, ਸਾਂਭ ਕੇ ਰੱਖਾਂਗੇ ਤਾਂ ਹੋਰ ਵੀ ਸਾਂਭ ਕੇ ਰੱਖੂਗਾ।
ਹੂੰ। ਫਰਸ਼ਾਂ ਨੂੰ ਵੀ ਧੁੱਪ ਲਵਾਤੀ ਇੱਕ ਇੱਕ ਦਿਨ ਬਾਹਰ।
ਹਾਂ ਬਿਲਕੁਲ, ਫਰਸ਼ ਫੁਰਸ਼।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਗੱਦੇ ਉਹ ਆ ਜਿਹੜੇ ਆਪਾਂ ਨੇ ਜਦ ਉਹ ਉੱਥੇ ਧਰਨਾ ਨਹੀਂ ਸੀ ਆਪਣਾ ਦਿੱਲੀ, ਜਦ ਟਰਾਲੇ 'ਚ ਰੱਖਣ ਵਾਸਤੇ ਅੱਠ ਗੱਦੇ ਮੁੱਲ ਲੱਤੇ ਤੇ
ਦਿੱਲੀ। ਹੂੰ। ਹੂੰ।
ਅੱਛਾ।
ਉਹ ਗੱਦੇ ਆ ਗੁਰੂ ਘਰ 'ਚ ਰੱਖ ਤੇ ਆਪਾਂ ਨੇ ਵੀ ਜੇ ਕਿਤੇ ਲੋੜ ਪੈਂਦੀ ਕਿਸੇ ਨੂੰ ਵੀ ਆਪਾਂ ਵਰਤ ਸਕਦੇ ਹਾਂ।
ਹੂੰ,
ਆਪਣੇ ਉੱਦਾਂ ਦਾ ਮੈਟਿੰਗ ਹੋਈ ਵੀ ਉਹ ਸਾਰੇ ਗੁਰਦੁਆਰੇ ਦੇ ਵਿੱਚ ਥੱਲੇ।
ਉੱਧਰ ਨਹੀਂ ਵਿਛਦੇ ਇਹ।
ਹਾਂ,
ਹਾਂ, ਉੱਦਾਂ
ਇਹ ਤਾਂ ਇੱਧਰ
ਇਹ ਗੱਦੇ ਠੀਕ ਹੈ, ਗੱਦੇ ਦਾ ਵਧੀਆ ਹੈ।
ਮਤਲਬ ਚੱਲ ਹੂੰ ਗੱਦੇ ਦਾ ਨਾ
ਮੈਂ ਸੋਚਿਆ ਤਾਂ ਮੈਂ ਕਿਹਾ ਕੁਲਦੀਪ ਬਾਈ ਦੇ ਤੇ ਲੱਤੇ ਹੁਣ ਦੁਕਾਨ ਵਾਲੇ ਤੇ ਤੁਸੀਂ ਕਿਤੇ।
ਨਾ ਨਾ ਮੈਂ
ਨਹੀਂ ਜਾਣਾ ਉੱਧਰ ਨੂੰ ਤਾਂ ਬਾਈ ਦੇ ਦਿਮਾਗ 'ਚ ਆ ਗਿਆ, ਮੈਨੂੰ ਨਹੀਂ ਤਾਂ ਪਤਾ।
ਹੂੰ,
ਮੇਰੇ ਦਿਮਾਗ 'ਚ ਤਾਂ ਵੀ ਅੱਠ ਗੱਦੇ ਗੁਰਦੁਆਰੇ 'ਚ ਪਏ ਆ ਵੀ ਉਹੀ ਵਰਤ ਹੋਣੇ ਆ।
ਆਹੋ। ਹੂੰ ਹੂੰ।
ਗੁਰਦੁਆਰੇ 'ਚ ਤਾਂ ਮੇਰੀ ਹੋਰ ਸਲਾਹ ਬਣਦੀ ਵੀ ਵੀਹ ਤੀਹ ਗੱਦੇ ਹੋਰ ਲਈ, ਪੰਜਾਹ ਕੁ ਗੱਦੇ ਕਰ ਲਈਏ ਵੀ ਜਾਂ ਕਿਸੇ ਦੇ ਕੋਈ ਪ੍ਰੋਗਰਾਮ ਹੋ ਗਿਆ, ਚਾਹੇ
ਇਹ ਗੱਲ ਠੀਕ ਹੈ।
ਨਹੀਂ, ਉਹ ਉਹ ਇੱਕ ਇੱਕ ਚੀਜ਼ ਦੀ ਉੱਥੇ ਰੱਖਣੀ ਪੈਣੀ ਆਪਾਂ ਨੂੰ ਗੱਲ ਵੀ ਭਾਈ ਲੈ ਜਾਓ ਗੱਦੇ ਆਹ ਉੱਪਰ ਵਾਲਾ ਭਾਈ ਕਵਰ ਧੋ ਕੇ ਦੁਬਾਰੇ ਵਾਪਸ ਮੋੜਿਓ,
ਖੁਸ਼ੀ ਦਾ ਚਾਹੇ ਗਮੀ ਦਾ।
ਹੂੰ।
ਕਿਉਂਕਿ ਭਾਈ ਵਿਆਹ ਸ਼ਾਦੀਆਂ ਦੇ ਵਿੱਚ।
ਇਹ ਇਹ ਵੀ ਹੋ ਸਕਦਾ ਚਾਹੇ ਦਸ ਰੁਪਏ ਰੈਂਟ ਰੱਖ ਲਿਓ, ਊਂ ਵੀਹ ਵੀਹ ਪੱਚੀ ਪੱਚੀ ਰੁਪਏ ਲੈਂਦੇ ਦੁਕਾਨਾਂ ਵਾਲੇ, ਵੀ ਦਸ ਰੁਪਏ ਰੈਂਟ ਲੈ।
ਹਾਂ, ਇਹ ਵੀ ਉਹਦੇ ਰੈਂਟ ਤਾਂ ਗੁਰਦੁਆਰੇ 'ਚ ਕਿਸੇ ਨੇ ਨਹੀਂ ਦੇਣਾ ਹੈਗਾ। ਬਥੇਰੀ ਵਾਰ ਉਹਦੇ ਭਾਂਡਿਆਂ ਦਾ ਰੈਂਟ ਰੱਖ ਕੇ ਦੇਖ ਲਿਆ, ਬਹੁਤ ਕੁ ਕਰ ਲਿਆ, ਪਰ ਲੜ ਨਹੀਂ ਨਾ ਹੁੰਦਾ ਬੰਦੇ ਤੇ।
ਨਾ ਨਾ ਉਹ ਤਾਂ ਫਿਰ ਜਿਹੜਾ
ਜਿਹੜਾ ਬੰਦਾ ਮੂਹਰੇ ਹੁੰਦਾ ਅਗਲਾ ਕਹੀ ਜਾਂਦਾ ਤੂੰ ਹੀ ਪ੍ਰਧਾਨ ਬਣ ਗਿਆ, ਫਲਾਣਾ ਬਣ ਗਿਆ, ਢਿਮਕਾ ਬਣ ਗਿਆ, ਐਂ ਗੱਲਾਂ ਹੋ ਜਾਂਦੀਆਂ। ਆਹ ਆਹ ਕਿਹਦੇ ਵਾਲੀ ਪਈ ਤਰਪਾਲ?
ਹੂੰ
ਤਰਪਾਲ ਆਪਣੀ ਹੈ।
ਆਪਾਂ ਨੇ ਗੱਲ ਲਿਆਂਦੀ ਤੀ ਕਿ ਮੁੱਲੇ ਲਿਆਂਦੀ?
ਹੂੰ, ਤਰਲੇ ਖਾਤਰ
ਬਹੁਤ ਬੜੀ ਇਹ ਤਾਂ ਯਾਰ ਤਰਪਾਲ।
ਮੁੱਲੇ ਲਿਆਂਦੀ ਤੀ?
ਸਰਨਾ ਚਾਚੇ ਵਾਲੀ ਤੀ ਜਿਹੜੀ ਉਹ ਰਾਏ ਪਰ ਦੱਸੀ ਦੀ ਮੁੱਲ ਪਰ ਉਹਦੀ ਦਾ ਪਿਆ
ਅੱਛਾ ਬਸ ਠੀਕ ਹੈ, ਚਾਚੇ ਵਾਲੀ ਹੋਆ। ਹੂੰ,
ਸਰੋਂ ਪਰ ਸਰੋਂ ਭਰੀ ਵੀ ਉਹਦੇ
ਸਰੋਂ ਦਾ।
ਸਰੋਂ ਪਰ ਠੀਕ ਹੈ, ਠੀਕ ਹੈ, ਠੀਕ ਹੈ।
ਪਰ।
ਹੂੰ, ਇਹ ਆਪਣਾ ਹੈ
ਹਾਂ, ਕਿਤੇ ਢੋਲਕੀ ਦਾ ਪਿਆ? ਅੱਛਾ, ਘਰ ਦਾ ਹੀ ਆ, ਬਸ ਠੀਕ ਹੈ।
ਇੱਥੇ ਤਾਂ ਸਾਲਾ ਉਦਣ ਵਿਹਲਾ ਕਰਾਂ ਤਾਂ ਦੇਖ ਲਾ ਕੁੜੀ ਫੇਰ ਸਮਾਨ ਟਿਕੀ ਹੋ ਜਾਂਦਾ ਮੁੱਲੋ ਮੱਲੀ ਇੱਥੇ ਸਮਾਨ ਜਿੰਨਾ ਮਰਜ਼ੀ ਕਰ ਲਾ ਆਲਾ ਦੁਆਲੇ ਨੂੰ ਸਮਾਨ ਫੇਰ ਉੱਥੇ ਹੀ ਰੱਖ ਹੋਈ ਜਾਂਦਾ।
ਇਹਦਾ ਦੇਸੀ ਹਨਾ, ਬੇਲ ਜਾਂ ਹੈ ਹੀ ਨਹੀਂ।
ਹਾਂ, ਬੇਲ ਜਿਹਾ ਹੈ ਨਹੀਂ ਕਮਰੇ ਨੂੰ ਬੇ ਉੱਕਣੀ ਭਰਿਆ ਹੀ ਰਹਿੰਦਾ ਇਹਦੇ ਉੱਪਰ।
ਆਹ ਫਰਿੱਜ ਵੀ
ਮੈਂ ਹੂੰ
ਇਹ ਫਰਿੱਜ ਥੋੜ੍ਹਾ ਅਲਮਾਰੀ ਆ,
ਅਲਮਾਰੀ ਬਣ ਗਿਆ।
ਹੂੰ, ਉਹ ਨਾਲੇ ਧਾਨਾਂ ਨੂੰ ਉਧਰ ਬਾਸਮਤੀ ਨੂੰ ਝੰਡਾ ਰੋਕ ਪਿਆ ਵਾ।
ਇਹਦਾ ਅਲਮਾਰੀ ਆ। ਹਾਂ ਹਾਂ, ਮੈਂ ਦੇਖ ਹਾਂ ਝੰਡਾ ਰੂਪ ਹੈ, ਉਹਨੂੰ ਸਪਰੇਅ ਜੀ ਕਰਨੀ ਪੈਣੀ।
ਉਹੀ ਦੇਖਣ ਚੱਲੇ ਤਾਂ ਵਿੱਕੀ ਵੀ ਕਰਦਾ ਤਾ, ਮੈਨੂੰ ਦੱਸਦਾ ਤਾਂ ਇਹ, ਕਹਿੰਦਾ ਵੀ ਦੇਖ ਕੇ ਉਹਨੂੰ ਇੱਥੇ ਵਾਲਿਆਂ ਨੂੰ।
ਹਾਂ,
ਹਾਂ, ਪੰਜਾਹ ਪੰਜਾਹ ਸੌ ਪੰਜਾਹ ਕੁ ਟੱਕੇ ਵੱਧ ਗਏ ਉੱਪਰ ਨੂੰ।
ਹਾਂ,
ਜਾਣੀ ਇਹ ਹੁਣ ਵਧਣ ਲੱਗ ਗਏ, ਫਿਰ ਵਧੀ ਜਾਂਦੇ।
ਇੱਕ ਇੱਕ ਬੂਟੇ ਦੇ ਵਿੱਚ ਸਮਝ ਲਾ ਤਿੰਨ ਟੱਕੇ ਵੱਧ ਗਏ, ਕਿਸੇ 'ਚ ਕਿਸੇ 'ਚ ਚਾਰ ਵੱਧ ਗਏ।
ਹੁਣ ਪਿੱਚ ਤਾਂ ਪੂਰਾ ਹੀ ਬੂਟਾ ਹੋਇਆ ਵਾ ਇਹ,
ਇੱਕ ਹਾਂ,
ਚੱਲਿਆ ਮੈਂ ਉੱਥੇ ਨੂੰ ਤਾਂ ਦੇਖਣ, ਹੁਣ ਜਾ ਕੇ ਦੇਖ ਕੇ ਉਸੇ ਫਿਰ ਸਪਰੇਅ ਜੀ ਲੈ ਆਉਂਦਾ, ਹੋਰ ਕਿਆ ਕਰਨਾ ਜਾ ਕੇ।
ਦੋ ਪੰਪ, ਇੱਕੇ ਪੰਪ ਲੱਗਣਾ, ਦੋ ਤਾਂ ਵਧੀਆ ਸਾਰੇ, ਇੱਕ ਪੰਪ ਲੱਗਣਾ ਸਾਰਾ ਉਹਨੂੰ, ਇੱਕ ਘੰਟੇ ਦਾ ਕੰਮ।
ਹੂੰ
ਜਾਣੀ ਹੋ ਜਵੇ ਸਪਰੇ ਠੀਕ ਹੈ।
ਹੂੰ
ਹਾਂ, ਉਹ ਤਾਂ ਕਰਨੀ ਓ ਆ ਤਾਈ, ਪਰ ਰੱਖਣੀ ਤਾਂ ਚੱਲ ਆਪਾਂ ਨੇ ਖਾਣ ਨੂੰ, ਫੇਰ ਵੀ ਚੱਲ ਸੰਭਾਲ ਤਾਂ ਜ਼ਰੂਰੀ ਆ।
ਹੂੰ,
ਸੰਭਾਲ ਤਾਂ ਤਾਂ ਹੁਣ ਉਹਦਾ ਇੱਕ ਰੇਹ ਰਹਿੰਦਾ ਪਾਉਣ ਨੂੰ।
ਇੱਕ ਹੁਣ ਟੋਟਾ ਗੱਡੀ ਦੇ ਵਿੱਚ ਹੈ, ਉਦੋਂ ਦਾ ਚੱਲ ਜਾ ਰਿਹਾ
ਝਾਟੀ ਦਿੰਦਾ ਫਿਰਦਾ ਵਿਚਾਰਾ ਉੱਥੇ
ਚੋਂਦਾ ਤਾਂ ਨਹੀਂ ਵਿੱਚ, ਚੋਂਦਾ ਤਾਂ ਨਹੀਂ
ਝਾੜੀ ਦਿੰਦਾ। ਹਾਂ, ਉਹ ਯਾਰ ਤਾਰੋ ਮੜ ਚਲੋ, ਤਾਰੋ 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 ਤਾਰੋ, ਇਹ ਵੀ ਨਹੀਂ ਬੜੋ ਗੱਡੀ ਵਿੱਕੀ ਗਾਹਾਂ ਨੂੰ ਕਰਦੇ ਪਹਿਲਾਂ।
ਉਹ ਝਾਟੀ ਦਿੰਦਾ ਫਿਰਦਾ ਉਹ ਵਿਚਾਰਾ, ਇੱਕ ਨਹੀਂ ਪੈਦਾ ਤਾਂ
ਇੱਕ ਨੇ ਝਾਟੀ ਦਿੰਦਾ ਫਿਰਦਾ ਉਦੋਂ ਦਾ ਵਿੱਚ, ਪਰ ਬਹੁਤੀ ਗੱਡੀ ਗਈ ਵੀ ਕਿਤੇ ਨਹੀਂ ਹੈਗੀ ਕਿ ਅਜੇ ਵੀਹ ਤੀਹ ਕਿਲੋਮੀਟਰ ਚੱਲੀ ਹੋਊਗੀ ਕਿਤੇ।
ਗੱਡੀ ਊਂ ਵੀ ਧੋਣੇ ਵਾਲੀ ਹੋ ਗਈ। ਹਾਂ,
ਚੋਇਆ ਤਾਂ ਨਹੀਂ
ਪੱਕਾ ਪਿਆ।
ਇਹਦੇ 'ਚ ਤਾਂ ਇਹਦੇ 'ਚ ਤਾਂ ਉਹ ਨਹੀਂ ਨਾ, ਗੱਡੀ ਬੰਦ ਰਹਿੰਦੀ, ਇਹਦੇ 'ਚ ਸਲਾਬਾ ਕਿੱਥੇ ਚੜ੍ਹਨਾ ਇਹਦਾ ਹੁਣ।
ਉਹ ਵੀ ਥੱਲੇ ਕੈਮੀ ਕਰੀ ਵੀ ਆ ਬੰਦੇ ਨੇ।
ਹਾਂ,
ਕੈਮੀ ਬੰਦੇ ਨੇ ਕਰੀ ਵੀ ਹੈ।
ਆਹੋ ਤਾਂ
ਹਾਂ, ਉਹ ਕੈਮੀ ਕਰਕੇ ਲੈ ਕੇ ਆਇਆ ਕਿਆ।
ਲਾਪਰਵਾਹੀ ਕਰੀ
ਬਾਬੇ ਦਾ ਮੌਕਾ ਪੈਣਾ।
ਫਿਰ ਵੀ ਵਿੱਕੀ ਮਾੜਾ ਜਿਹਾ ਝਾੜੂ ਜਿਹਾ ਮਾਰਨਾ ਪੈਣਾ ਉੱਥੇ।
ਛੱਡ ਦੇ।
ਮੈਂ ਮਾੜਾ ਜਿਹਾ ਝਾੜੂ ਜਿਹਾ ਚੱਕੇ ਲੈਂਦਾ ਰੜਕਾ ਜਿਹਾ।
ਗੱਡੀ 'ਚ।
ਬਾ ਫੋਨ ਆ ਰਹੇ ਆ ਕੋਈ ਵਿੱਕੀ ਦੇ ਬੀਪੀ ਬਾਰੇ।
ਵੈਕਿਊਮ Vacuum cleaner.
ਹਾਂ, ਅਮਰੀਕਾ ਕੈਨੇਡਾ।
ਦੇ ਤੇਰੇ ਦੀ, ਦੇ ਤੇਰੇ ਦੀ।
ਪਰ ਇੱਕ ਗੱਲ ਆ, ਬਾਹਰ ਵਾਲੇ ਜਿੰਨੇ ਵੀ ਵਿਚਾਰੇ ਫੋਨ ਕਰਦੇ ਦੇਸੀ ਦਵਾਈ ਦੱਸਦੇ ਦੂਈ।
ਹਾਂ, ਕਹਿੰਦੇ ਅਮ, ਇੱਕ ਤਾਂ ਹੁਣ ਆਇਆ ਭੈਣ ਦਾ ਫੋਨ ਵਿੱਕੀ ਅ, ਅਮਰੀਕਾ ਤੋਂ।
ਹੂੰ
ਉਹ ਕਹਿੰਦੀ ਵੀ ਰਾਤ ਨੂੰ ਦੋ ਆਪਣੀਆਂ ਲੈਚੀਆਂ ਮੂੰਹ 'ਚ ਰੱਖ ਕੇ ਪੈ ਜਾਓ, ਵੀ ਸਵੇਰੇ ਨੂੰ ਉੱਠ ਕੇ ਪਾਣੀ ਗਾਲ ਅੰਦਰ ਨਘਾਰ ਲਓ।
ਹੂੰ ਅੱਜ ਸਵੇਰੇ ਮੈਨੂੰ ਫੇਰ ਹੋਇਆ ਫੀਲ ਵੀ ਚੱਕਰ ਆਉਂਦੇ।
ਚੱਕ।
ਇੱਕ ਵਾਰ ਮੈਨੂੰ ਦੋ ਤਿੰਨ ਸਾਲ ਪਹਿਲਾਂ ਆਇਆ, ਜਾਂ ਮੈਂ ਕਹਿੰਦਾ ਤਾਂ ਵੀ ਮੈਂ ਗੁਰਦੁਆਰੇ 'ਚ ਮੈਨੂੰ ਚੱਕਰ ਆ ਗਏ,
ਅੱਛਾ।
ਹੂੰ,
ਹੂੰ ਹੂੰ ਹੂੰ।
ਮੈਂ ਥਮਲਾ ਫੜ ਕੇ ਖੜਿਆ। ਰਾਤ ਮੇਰੇ ਉਦੋਂ ਦਿਮਾਗ ਦੇ ਵਿੱਚ ਘੁੰਮਿਆ, ਮੈਂ ਸੋਚੀ ਗਿਆ ਵੀ ਮੈਂ ਕਿਹਾ ਵੀ ਯਾਰ ਪਹਿਲਾਂ ਮੇਰੇ ਨਾਲ ਕਦੇ ਦਿੱਕਤ ਹੋਈ ਨਹੀਂ, ਹੋ ਲਈ ਇੱਕ ਵਾਰ ਤਿੰਨ ਕੁ ਸਾਲ ਪਹਿਲਾਂ, ਜਦ ਮੈਂ ਡਾਕਟਰ ਗਿੱਲ ਤੇ ਦਵਾਈ ਲਿਆ ਤਾ, ਉਹਦੇ ਨਾਲ ਸਹੀ ਹੋ ਗਿਆ ਤਾ।
ਹਾਂ ਹਾਂ, ਤੇ ਹੁਣ ਤਾਂ ਤੇਰਾ ਪਤਾ ਹੀ ਵੀ ਖੂਨ ਗਾੜਾ ਏ।
ਹਾਂ।
ਤੇ ਉਹਦੇ ਬਾਅਦ ਰਾਤ ਨੈਂਸੀ ਭੈਣ ਦਾ ਫੋਨ ਆਇਆ, ਉਹਨੇ ਲਾਇਆ ਅੱਧਾ ਘੰਟਾ।
ਹੂੰ
ਕਹਿੰਦੀ ਬਈ ਘਰ ਦੇ ਵਿੱਚ ਤੇ ਅਲਮੋਨੀਅਮ ਵਾਲੇ ਭਾਂਡੇ ਕੱਢੋ ਬਾਹਰ,
ਹੂੰ
ਹੋ ਸਕਦਾ।
ਖਬਰਦਾਰ ਆ ਕਹਿੰਦੀ ਜੇ ਤੁਸੀਂ ਦੁਬਾਰੇ ਰੱਖੇ ਹੈਗੇ, ਸਾਨੂੰ ਬਹੁਤ ਦੁੱਖ ਹੁੰਦਾ ਤੁਹਾਡਾ ਜੇ ਤੁਸੀਂ
ਹੂੰ,
ਹੂੰ
ਗਲਤੀਆਂ ਕਰਦੇ ਆ।
ਉਹ
ਇਹ ਤਾਂ ਕੱਢਣੇ ਪੈਣੇ, ਮੈਂ ਤਾਂ ਕਹਿੰਦਾ ਵੀ ਉਹਦੀ ਲਈ ਤੇਰੇ।
ਤੇ ਕਹਿੰਦੀ ਵੀ
ਸਰਬਲੋ।
ਹਾਂ
ਆਪਣਾ ਜੀਰਾ ਰਾਤ ਨੂੰ ਭਿਓ ਕੇ ਰੱਖੋ, ਸਵੇਰੇ ਉਹਦਾ ਪਾਣੀ ਪੀਓ। ਉਹਦੇ ਬਾਅਦ ਮੋਹਾਲੀ 'ਤੇ ਭੈਣ ਦਾ ਫੋਨ ਆਇਆ, ਉਹਨੇ ਵਿਚਾਰੀ ਨੇ ਪੰਦਰਾਂ ਮਿੰਟ ਲਾਏ।
ਹਾਂ ਹਾਂ
ਉਹ ਵੀ ਕਹਿਣ ਲੱਗੀ ਮੈਨੂੰ ਤੁਹਾਡੀ ਫੈਮਿਲੀ ਸਰਬਜੀਤ ਦੀ ਵੀ ਕਹਿੰਦੀ, ਸਰਬਜੀਤ ਨੂੰ ਕਹਿੰਦੀ ਇੱਕ ਅੱਧੀ ਵਾਰ ਸਰਬਜੀਤ ਨੂੰ ਫੋਨ ਕਰਿਆ ਹੋਣਾ ਵੀ ਮੈਨੂੰ ਇਹ ਵੀ ਇੰਨੇ ਕੁ ਕੱਦ ਕਾਠ ਸੀ ਮੇਰੇ ਡੈਡੀ ਦਾ। ਕਹਿੰਦੀ ਕਈ ਵਾਰ ਕਹਿੰਦੀ ਇੱਕ ਨਾ ਤੁਰੇ ਫਿਰਦੇ ਨੂੰ ਦੇਖ ਕੇ ਮੈਨੂੰ ਮੇਰੇ ਡੈਡੀ ਦੀ ਯਾਦ ਆ ਜਾਂਦੀ ਹੈ।
ਨਹੀਂ, ਮੈਨੂੰ ਕਰਿਆ ਨਹੀਂ ਹੈਗਾ, ਜਾਣੀ ਹੋ ਸਕਦਾ।
ਹੋ ਲਿਆ ਹੋਣਾ ਕਿਤੇ, ਨਹੀਂ ਦਿਮਾਗ 'ਚ ਆਇਆ ਹੋਣਾ।
ਨਾ ਕਰ ਹਾਂ ਹੋਇਆ ਹੋਈ ਹੈ ਤੇਰੇ ਨਾਲ ਗੱਲ, ਉਹਨੇ ਆਪ ਦੱਸੀ ਸੀਗੀ। ਉਹ ਥੋੜ੍ਹਾ ਪੁਰਾਣੀ ਗੱਲ ਹੈ, ਪਰ ਉਹ ਕਦੇ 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 ਵਿਚਾਰੀ ਕਦੇ ਕਦੇ ਕਰਦੀ, ਕਿਤੇ ਕਰਿਆ ਹੁੰਦਾ ਕਈ ਤਾਂ ਫਿਰ ਨਹੀਂ ਬੰਦੇ ਨੂੰ ਦਿਮਾਗ।
ਹਾਂ ਭੁੱਲ ਜਾਂਦੇ ਆ। ਹਾਂ
ਅਤੇ ਉਹਨੇ ਵੀ ਵਿਚਾਰੀ ਨੇ ਬਹੁਤ ਜ਼ੋਰ ਲਾਇਆ, ਕਹਿੰਦੀ ਭਾਜੀ ਸੈਰ ਪਰ ਕਹਿ ਦਿਓ ਵਿੱਕੀ ਨੂੰ, ਕਹਿ ਵੀ ਸੈਰ ਕਰ, ਕੋਈ ਦਵਾਈ ਖਾਣ ਦੀ ਲੋੜ ਨਹੀਂ, ਸ਼ਾਮ 'ਤੇ ਕਹਿੰਦੀ ਸ਼ੁਰੂ ਕਰ ਦਿਓ ਅੱਜ ਤੇ ਤੁਸੀਂ, ਕਹਿੰਦੀ ਭਿਓ ਕੇ ਰੱਖ ਕੇ ਆਓ ਤੁਸੀਂ ਜੀਰਾ ਜਾ ਕੇ।
ਹੂੰ
ਹਾਂ ਅਤੇ ਭਾਈ ਬਹੁਤ ਜਣਿਆਂ ਨੇ ਫੋਨ ਕਰ ਕਰਕੇ ਸਾਨੂੰ।
ਮੈਨੂੰ ਵੀ ਬਹੁਤ ਆਉਂਦੇ ਫੋਨ, ਹੁਣ ਬੇਬਸੀ ਹੈ, ਕਿਆ ਕਰੀਏ। ਮੈਂ ਤਾਂ ਕਹਿੰਦੀ ਨਹੀਂ ਵੀ ਮੈਨੂੰ ਚੱਕਰ ਆਵੇ।
ਸਭ ਤੋਂ ਮੇਨ ਪਤਾ ਕਿਆ ਗੱਲ ਹੈ ਆਪਣੀ, ਆਪਾਂ ਰੋਟੀ ਪੈਣ ਲੱਗੇ ਖਾਂਦੇ ਹਾਂ, ਇਹੀ ਚੀਜ਼ ਛੁੱਟ ਗਈ ਸਾਰਾ ਕੁਝ ਲੋਟ ਆ।
ਹੂੰ ਹੂੰ ਆਹ ਵੀ ਗੱਲ ਹੈ, ਸ਼ਾਮ ਦੀ ਰੋਟੀ ਤਾਂ ਦੋਹੇ ਨੈਣਸੀ ਭੈਣ ਨੇ ਵੀ ਔਰ ਇਹ ਕੁੜੀ ਨੇ ਵੀ ਰਾਤ
ਇਹ ਤੁਹਾਡੇ ਵੀ ਸਾਡੇ ਵੀ ਉਧਰ ਪੈਣਾ ਹੁੰਦਾ, ਉਧਰ ਲਿਆਓ ਜੀ ਰੋਟੀ।
ਹੂੰ
ਇਹ ਰੋਟੀ ਕਹਿੰਦੇ ਬੰਦ ਕਰ ਦਿਓ ਤੁਸੀਂ, ਕਹਿੰਦੇ ਠੀਕ ਕਰਨਾ,
ਹਾਂ
ਇਹੀ ਚੀਜ਼ ਹੈ, ਜਿੰਨੀ ਗੱਲਾਂ ਵੀ ਰੋਟੀ ਖਾਧੀ
ਇਹ ਰੋਟੀ ਨੂੰ ਕਹਿੰਦੇ ਬੰਦ ਕਰ ਦਿਓ।
ਪਰ ਇੱਕ ਗੱਲ ਹੈਗੀ ਹੈ ਕਿ ਬੰਦ ਉਨਾ ਕੁ ਟਾਈਮ ਹੁੰਦਾ ਜਿੰਨਾ ਕੁ ਟਾਈਮ ਸਾਡੇ ਸਰੀਰ ਨੂੰ ਕੋਈ ਤਕਲੀਫ ਹੈ।
ਹੈ। ਹੂੰ
ਜ਼ਿਆਦਾ ਤੇ ਸਾਰਾ ਕੁਝ ਸਹੀ ਹੋ ਜਾਂਦਾ, ਫਿਰ ਉਹ ਹੋ ਜਾਂਦਾ।
ਆ ਗਿਆ ਜੀ, ਆ ਗਿਆ, ਆ
ਲੱਸੀ ਪੀ ਲੈ।
ਕੋਈ ਨਹੀਂ, ਲੱਸੀ ਪੀ ਲੈਂਦੇ ਆ, ਪੀ ਲੈਂਦੇ ਆ।
ਗਿਆ ਜੀ।
ਕਿਆ ਵੀ ਇਹ ਵੀ ਮੈਨੂੰ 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 ਵੀ ਮੈਨੂੰ ਵੀ ਇੱਕ ਡਾਕਟਰ ਕਹਿੰਦਾ ਕਹਿੰਦਾ ਲੱਸੀ ਹੈ, ਕਹਿੰਦਾ ਜਿਹੜਾ ਐਨੀਮਲ ਫੂਡ ਆ ਉਹ ਤਾਂ ਜਮੀ ਬੰਦ ਕਰ ਦੋ, ਕੋਲੈਸਟਰੋਲ ਕਹਿੰਦਾ ਉਹਦੇ 'ਚ ਹੈ ਸਾਰਾ।
ਚਲੋ ਪੀਏ ਲੱਸੀ। ਅੱਛਾ ਹਾਂ, ਤੇਰਾ ਕੈਸਟਰੋਲ ਦਾ ਵੀ ਦਿੱਕਤ ਆ ਗਈ, ਉਹ ਮੈਨੂੰ ਉਹੀ ਗੱਲ ਕਹਿੰਦੇ।
ਹਾਂ
ਉਦਣ ਵੀ ਉਹ ਬਾਈ ਨੇ ਵੀ ਕਿਹਾ ਇਹਨੂੰ, ਜਿਹਨੇ ਅੱਧਾ ਘੰਟਾ ਲਾਇਆ।
ਹੂੰ ਹੂੰ ਹਾਂਜੀ, ਸਰਹੰਦ ਵਾਲਾ ਬਾਈ ਸਾਡਾ।
ਅੱਛਾ ਹੁਣ ਕਾਉਂਸਲਿੰਗ ਤਾਂ ਸਾਡੀ ਬਹੁਤ ਚੱਲਦੀ, ਹੁਣ ਦੇਖਦੇ ਹਾਂ।
ਉਹ ਕਿਹੜੀ ਮੰਨਦੇ ਕਿਹੜੀ, ਮੈਂ ਉਹੀ ਗੱਲ ਕਹਿੰਦਾ ਵੀ ਅਸੀਂ ਮੰਨਦੇ ਉਨਾ ਕੁ ਟਾਈਮ ਹੈ ਬਸ, ਜਿੰਨਾ ਕੁ ਟਾਈਮ ਸਾਨੂੰ ਕੋਈ ਦਿੱਕਤ ਆ ਸਰੀਰ ਨੂੰ, ਜਿੰਨਾ
ਓ ਹਾਏ,
ਹੂੰ
ਟਾਈਮ
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦਾ ਟਾਈਮ ਆ, ਤੁਸੀਂ ਸਵੇਰੇ ਸਵੇਰੇ ਕੈਮਰਾ ਲੈ ਕੇ ਘੁੰਮਣ ਲੱਗ ਗਏ।
ਘੁੰਮਣ ਲੱਗ ਕੇ ਮੈਂ ਦੱਸ ਰਿਹਾ ਤਾਂ ਵਿੱਕੀ ਨੂੰ ਵੀ ਰਾਤ ਦੇਖ ਲੈ ਜਦ ਤੂੰ ਬੈਠੀ ਇੱਥੇ ਕਿੰਨੇ ਫੋਨ ਆਏ ਮੈਨੂੰ, ਦੋ ਤਿੰਨ ਤਾਂ ਫੋਨ ਰਾਤ ਆਏ, ਹੁਣ ਸਵੇਰੇ ਥੱਲੇ ਆ ਗਿਆ ਫੇਰ ਦੁਬਾਰੇ।
ਹਾਂ ਹਾਂ, ਫੋਨ ਤਾਂ ਵੈਸੇ ਬਹੁਤ ਆਏ। ਹਾਂ ਵੀ ਵੈਸੇ ਇੱਕ ਤਰਫਾ ਖੁਸ਼ੀ ਜੀ ਵੀ ਹੁੰਦੀ ਆ ਵੀ ਸਾਡਾ ਵੀ ਕੋਈ ਹਮਦਰਦ ਹੈਗਾ,
ਕਾਹਦੇ ਆਏ ਹਾਏ ਹਾਏ, ਹਮਦਰਦ ਤਾਂ ਤੇਰੀ ਦੁਨੀਆ।
ਹੈਨਾ। ਹਾਂ,
ਹਾਂ ਸਿਰ ਨਾ ਕਰ, ਸਤਿ ਸ਼੍ਰੀ ਅਕਾਲ ਪਾ ਦੇ ਹੁਣ ਛੇਤੀ ਕੇ, ਸਤਿ ਸ਼੍ਰੀ ਅਕਾਲ ਪਾ ਦੋ ਛੇਤੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਕਰਨਵੀਰ ਥੋੜਾ ਜਿਹਾ ਲੇਟ ਜਾਊਗਾ ਸਕੂਲ, ਵੀ ਉਹਦੇ ਥੋੜਾ ਜਿਹਾ ਪੇਟ 'ਚ ਦਰਦ ਹੁੰਦਾ।
ਕੀ ਹੋ ਗਿਆ ਉਹਨੂੰ? ਉਹ ਤੇਰਾ ਭਲਾ ਹੋ ਜਾਵੇ।
ਮੈਂ ਕਿਹਾ ਚੱਲ ਥੋੜਾ ਜਿਹਾ ਲੇਟ ਚੱਲ।
ਚਲੋ ਲਿਆ ਦੇ ਲੱਸੀ ਪਿਲਾ ਦੇ ਸਾਨੂੰ, ਫਿਰ ਮੈਂ ਇਹਨਾਂ ਨੇ ਜਾਣਾ ਮਾੜਾ ਜਿਹਾ ਗੁਰਦੁਆਰਾ ਸਾਹਿਬ ਨੂੰ ਸਮਾਨ ਛੱਡਣ, ਉੱਪਰ ਨੂੰ ਆ ਗਏ ਇਹ, ਤੇ ਮੈਂ ਜਾਣਾ ਮਾੜਾ ਜਿਹਾ ਉੱਥੇ
ਹਾਂ ਹਾਂ, ਦੇਖ ਹੱਥ ਟੋਟੇ ਨੂੰ ਬਾਹਰ ਕੱਢਿਆ ਬਾਈ ਚੱਕ ਕੇ, ਹੱਥਾਂ ਨੂੰ ਦੱਸੋ ਤਾਂ ਮਾੜਾ ਜਿਹਾ ਹਨਾ।
ਲਾਗੇ ਚਿਪਕ ਚਿਪਕ ਜੇ।
ਦੱਸਦਾ। ਹਾਂ, ਜ਼ਰੂਰੀ ਨੇ ਤਾਂ ਆਪਣਾ ਕੰਮ ਕਰਨਾ ਹੀ ਆ।
ਨਾਲੇ ਤੁਸੀਂ
ਹਾਂਜੀ ਹਾਂਜੀ, ਬਿਮਾਰ ਹੋ ਗਏ ਜੀ?
ਵੀ ਕੱਲ੍ਹ ਸਾਜਰੇ ਛੁੱਟੀ ਕਰਾ ਲਿਆ ਤਾਂ ਤਾਂ ਕਰਕੇ।
ਨਹੀਂ ਸਾਜਰੇ
ਪਰ ਅੱਜ ਐਂ ਕਰੀ, ਆ ਜਿਹੜਾ ਲੰਗਰ ਲੱਗਣਾ ਨਾ ਫਿਰ ਉੱਥੇ ਉਹ 'ਚ ਛਕੀ ਨਾ ਕੁਛ ਵੀ ਬਿਮਾਰ ਹੋ ਜਾਣਾ
ਇਹਨੂੰ ਤਾਂ ਆਪ ਚੌਤਾ ਸਵੇਰੇ ਸਵੇਰੇ, ਹੁਣ ਇਹ ਤਾਂ ਆਪ ਸੋਚਦਾ ਤਾਂ ਵੀ ਮੈਂ ਰਹਿ ਗਿਆ। ਪਰ ਜੈਸਮੀਨ ਕਹਿੰਦੀ ਮੈਂ ਥੋੜਾ ਜਿਹਾ ਲੇਟ ਛੱਡ ਆਉਂਗੀ, ਮੈਡਮ ਨੂੰ ਫੋਨ ਕਰ ਲੂਗੀ।
ਹੁਣ ਉਹ ਕਰਨ ਫੋਨ ਨਹੀਂ ਦੇਖਣਾ, ਲੈਪਟਾਪ ਨਹੀਂ ਚਲਾਉਣਾ ਜੇ ਛੁੱਟੀ ਕਰਨੀ ਨਾ।
ਨਾ। ਮਤ
ਕਈ ਵਾਰ ਇਹ ਹੁੰਦਾ ਵੀ ਨਿਗਾਹ ਲਾਉਣ ਨਾਲ ਵੀ ਚੱਕਰ ਆਉਣ ਲੱਗ ਜਾਂਦੇ, ਸਿਰ ਦੁਖਣ ਲੱਗ ਜਾਂਦਾ।
ਹਾਂ,
ਕਰਨੀ ਨਹੀਂ, ਮੈਂ ਬਾਰਾਂ ਵਜੇ ਚੱਲ ਜਾਣਾ।
ਕਿੰਨੇ ਵਜੇ?
ਬਾਰਾਂ ਵਜੇ ਕਿੱਥੇ ਚਲੇ ਜਾਣਾ? ਹੁਣੇ ਜਾਣਾ,
ਬਾਰਾਂ ਵਜੇ ਹੁਣੇ ਜਾਣਾ ਮੈਂ। ਹਾਂ, ਇਹ ਬਹਾਨੇ ਮੇਰੇ ਵਾਲੇ ਹੀ ਆ ਸਾਰੇ ਇਹਦੇ ਵੀ।
ਬਾਰਾਂ ਵਜੇ ਚਲੇ ਜਾਣਾ ਉੱਥੇ ਪੰਗੇ।
ਹਾਂ, ਚਾਚਾ ਜੀ ਦੇ ਇਹਦੇ ਪਰ ਹੁੰਦੀ ਸੀ ਰੇਲ, ਬਜਿੰਦਰ ਭੈਣ ਚੱਲ ਹੁੰਦੀ ਸੀ।
ਉਹ ਲਿਆ ਦੇ ਦੋ ਲੱਸੀ ਫਿਰ
ਉਹੀ ਬਹਾਨੇ ਆ ਵੀ ਚੱਕਰ ਆ ਗਿਆ, ਇਹ ਹੋ ਗਿਆ, ਫਲਾਣਾ ਹੋ ਗਿਆ।
ਇਹ ਸਾਈਕਲ ਪਰ ਦੂਰ ਜਾਂਦੇ ਤੇ।
ਅਸੀਂ ਜਾਈਏ ਫਿਰ।
ਹਾਂ, ਜਦ ਤਾਂ ਜਮਾ ਸਮਾਂ ਕੁਛ ਹੋਰ ਤਾਂ, ਜਦ ਤਾਂ ਸਾਈਕਲ ਹੀ ਬਹੁਤ ਚੌਲ ਆਉਂਦਾ ਤਾ ਕੰਮ ਵੀ ਸਾਨੂੰ ਸਾਈਕਲ ਮਿਲ ਗਿਆ, ਬੱਲੇ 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 ਬੱਲੇ। ਹੁਣ ਇੱਕ ਨਿਆਣੇ ਮੋਟਰਸਾਈਕਲਾਂ ਨੂੰ ਦੱਸਦੇ ਵੀ ਅਸੀਂ ਸਕੂਲੋਂ ਮੋਟਰਸਾਈਕਲ ਲੈ ਕੇ ਜਾਈਏ ਵੀ ਸਾਈਕਲ ਨਾਲ ਸਾਡੀ ਬੇਇੱਜ਼ਤੀ ਹੈ। ਜਦ ਅਸੀਂ ਮਾਣ ਮਹਿਸੂਸ ਕਰਦੇ ਤੇ ਵੀ ਸਾਨੂੰ ਸਾਈਕਲ ਮਿਲ ਗਿਆ ਸਕੂਲ ਨੂੰ ਜਾਣ ਵਾਸਤੇ।
ਹੂੰ ਹੂੰ ਸਹੀ ਗੱਲ ਆ।
ਹਾਂ, ਉਹ ਸਮਾਂ ਹੋਰ ਤਾਂ ਕੁਛ, ਹੁਣ ਸਮਾਂ
ਸਮੇਂ ਨੇ ਬਹੁਤ ਬੜੀ ਛਾਲ ਮਾਰੀ ਹੈ।
ਹੈਂ,
ਥੋੜ੍ਹੇ ਜਿਹੇ ਟਾਈਮ 'ਚ,
ਸਮੇਂ ਨੇ ਬਹੁਤ ਬੜੀ ਛਾਲ ਮਾਰੀ ਹੈ।
ਥੋੜ੍ਹੇ ਜਿਹੇ ਟਾਈਮ 'ਚ ਮਾਰਤੀ ਆਪਣੀ ਸੋਝੀ ਸੋਝੀ 'ਚ ਖਤਮ ਹੋ ਗਿਆ ਸਾਈਕਲ ਆਪਣੀ ਸੋਝੀ ਸੋਝੀ।
ਇੱਕ ਚੀਜ਼ ਤੋਂ ਨਾ ਆਪਣੀ ਸੋਝੀ ਵਿੱਚ ਤਾਂ ਬਹੁਤ ਚੀਜ਼ਾਂ ਖਤਮ ਹੋ ਗਈਆਂ।
ਆਹ ਟੈਲੀਵਿਜ਼ਨ, ਸ਼ਕਤੀਮਾਨ ਟਰੈਕਟਰ ਦੀ ਬੈਟਰੀ ਪਰ ਵੀ ਦੇਖਿਆ ਜਾਂ ਦੇਖਣਾ ਤਾਂ ਲਾ ਕੇ ਉਹ
ਹਾਂ, ਇੰਨਾ ਚੱਲ ਕਰਦਾ।
ਨਹੀਂ ਚੱਲ ਸ਼ਕਤੀਮਾਨ, ਸ਼ਕਤੀਮਾਨ ਵਾਲੀ ਗੱਲ ਤਾਂ ਕੁਛ ਹੋਰ ਆ, ਚੱਲ ਉਹ ਤਾਂ ਸੀਰੀਅਲ ਆ
ਬਾਅਦ ਨੂੰ
ਹਾਂ,
ਵੀ ਆਇਆ ਚਲੇ ਗਿਆ। ਇੱਕ ਊਂ ਗੱਲ ਕਰਦੇ ਆ ਵੀ ਆਪਾਂ ਵੀ ਨਲਕੇ ਦੇਖ ਕੇ ਸਾਡੇ ਆਪਣੇ ਦੇਖਦੇ ਦੇਖਦੇ ਹੀ ਲੱਗੇ, ਦੇਖਦੇ ਦੇਖਦੇ ਹੀ ਖਤਮ।
ਨਲਕੇ ਖਤਮ ਹੋ ਗਏ, ਟੁੱਲੂ ਪੰਪ ਜਿਹਦੇ ਪਰ ਸਰਬਜੀਤ ਨੇ ਗੇਮ ਖੇਲੀ,
ਜਿਹਦੇ ਬੱਕਰੀ, ਹਾਂ, ਜਿਹਦੇ ਮੈਂ ਮਗੜੀ ਲਈ,
ਕੋਈ ਗੇਮ ਨਹੀਂ ਖੇਲੀ, ਹੱਥ ਘੁੰਮਿਆ।
ਜਿਹਦੇ ਪਰ ਮੱਖਣੀ ਪਈ ਸੀ ਨਾ, ਉਹਦੇ ਪਰ ਆ ਗਈ ਜਿਹੜੀ ਉੱਪਰ ਆਪਾਂ ਜਾਂ ਰੜਕਦੇ
ਹਾਂ,
ਹਾਂ,
ਜੀ ਰੱਸੀ ਪਰ ਮੱਖਣੀ ਰਹਿ ਜਾਂਦੀ ਨਹੀਂ।
ਥੋੜੀ ਜਿਹੀ ਰਹਿ ਜਾਂਦੀ ਆ।
ਤਾਂ ਹੀ ਤਾਂ ਅਸੀਂ ਸਾਡੀਆਂ ਦੇਹਾਂ ਤਕੜੀਆਂ।
ਨਹੀਂ, ਆਏ ਹੱਥ ਘੁਮਾ ਕੇ ਆਏ ਚੱਕਿਆ।
ਸਰਬਜੀਤ ਨੇ ਦੇਖਿਆ ਵੀ ਇਹ ਗਲਾਸ ਪਰ ਜ਼ਿਆਦਾ ਨੇ, ਉਹੀ ਗਲਾਸ ਨੂੰ ਹੱਥ ਪਾਇਆ।
ਉਹ ਹੱਥ ਘੁੰਮ ਗਿਆ।
ਮੈਂ ਕਿਹਾ ਆ ਕੀ ਕਰਿਆ ਸਰਬਜੀਤ ਨੇ?
ਇਹੀ ਤਾਂ ਕੰਮ ਖਰਾਬ ਹੁੰਦਾ ਸਾਡਾ ਸਾਰਾ, ਆਹੀ ਤਾਂ ਸਾਡਾ ਪਰਹੇਜ਼ ਨਹੀਂ ਹੈਗਾ ਬਸ। ਹੁਣ ਮੈਨੂੰ ਕਹੀ ਜਾਂਦੇ ਬੰਦ ਕਰ ਦੋ, ਬੰਦ ਕਰ ਦੋ ਵੀ ਲੱਸੀ ਲੱਸੀ ਬੰਦ ਕਰ ਦੋ, ਦਹੀਂ ਬੰਦ ਕਰ ਦੋ।
ਗਾੜੀ ਜ਼ਿਆਦਾ ਕਰਤਾ।
ਰਾਤ ਭੈਣ ਦਾ ਪਟਿਆਲੇ ਤੇ ਫੋਨ ਆਇਆ, ਉਹ ਕਹਿੰਦੀ ਤੇਰਾ ਵੀਰੇ ਬੀਪੀ ਕੁਛ ਵੀ ਨਹੀਂ, ਕਹਿੰਦੀ ਮੇਰਾ ਢਾਈ ਸੌ ਇੱਕ ਸੌ ਨੱਬੇ ਥੱਲੜਾ, ਕਹਿੰਦੀ ਮੈਨੂੰ ਇੱਕ ਡਾਕਟਰ ਨੇ ਬੰਦ ਕਰਤਾ, ਕਹਿੰਦੀ ਮੈਨੂੰ ਕਬਜ਼ ਦੀ ਦਿੱਕਤ ਆ।
ਫੇਰ
ਢਾਈ ਸੌ ਮਾਸੜ ਦਾ ਸੱਤਰ ਲਾ ਥੱਲਾ ਦਾ, ਇਹ ਇੱਕ ਸੌ ਪੈਂਤੀ ਉੱਪਰ ਕਿਕਣਾ ਮੈਨੂੰ ਨਹੀਂ ਪਤਾ
ਹੂੰ।
ਗਲਤ ਹੈ ਤਾਂ ਇਹਦਾ ਥੱਲੜਾ ਡਾਊਨ ਹੋ ਗਿਆ।
ਹੈ।
ਹਾਂ, ਥੱਲੜਾ ਥੱਲੜਾ ਹੀ ਥੱਲੜਾ ਹੀ ਚਾਹੀਦਾ, ਜਿਹੜਾ ਤੂੰ ਇੱਕ ਸੌ ਪੈਂਤੀ ਕਹਿੰਦਾ ਉਹ ਡਾਊਨ ਵਾਲਾ।
ਪਾ ਉਹ ਇੰਨੇ ਜੇ ਹੋ ਗਿਆ ਉਹ
ਇੱਕ ਸੌ ਪੈਂਤੀ ਵਾਲਾ ਕੋਈ ਚੱਕਰ ਨਹੀਂ, ਜਿਹੜਾ ਥੱਲੜਾ ਦਸ ਘੱਟ ਹੈ, ਉਹ ਦਸ ਵਧਣਾ ਚਾਹੀਦਾ।
ਉਹ ਕਹਿੰਦੀ ਮੇਰਾ,
ਉੱਪਰ ਨੂੰ ਨੱਬੇ ਹੋ ਜਾਵੇ ਕੋਈ ਬੜੀ ਦਿੱਕਤ ਨਹੀਂ,
ਕਹਿੰਦੀ ਜਿਹੜੇ ਡਾਕਟਰ ਨੇ
ਪਤਾ ਨਹੀਂ ਜਾਣੀ।
ਜਦੋਂ ਥੱਲੇ ਨੂੰ ਚਲੇਗਾ ਦਸ ਜਿਹੜਾ।
ਗਲੂਕੋਸ ਲਾ ਕੇ ਲਿਆਂਦਾ ਉੱਥੇ।
ਹੂੰ ਬੀਪੀ ਡਾਊਨ ਹੋਣਾ ਬਹੁਤ ਗਲਤ ਗੱਲ ਹੈ।
ਬੀਬੀਆਂ ਦੀ ਤਾਂ ਬਹੁਤ ਜ਼ਿਆਦਾ ਦਿੱਕਤ। ਹਾਂ
ਮੰਨ ਲਓ ਟੈਂਪਰੇਚਰ ਡਾਊਨ ਹੋ ਗਿਆ, ਬੀਪੀ ਡਾਊਨ ਹੋ ਗਿਆ, ਇਹ ਲੋਟ ਨਹੀਂ ਆਉਂਦੀ ਛੇਤੀ ਛੇਤੀ ਕਹਾਣੀ।
ਹਾਂ,
ਹਾਈ ਹੋ ਜਾਵੇ ਗੋਲੀ ਹੈਗੀ ਹੈ ਸੈੱਟ ਕਰਨੇ ਨੂੰ।
ਹੂੰ,
ਫੇਰ
ਉਹ ਕਹਿੰਦੀ ਵੀ ਲੱਸੀ ਨਹੀਂ ਬੰਦ ਕਰਨੀ ਤਾਂ ਦਹੀਂ ਨਹੀਂ ਬੰਦ ਕਰਨਾ। ਕਹਿੰਦੀ ਮੈਂ ਜਿਹੜੇ ਡਾਕਟਰ ਨੇ ਮੈਨੂੰ ਠੀਕ ਕਰਿਆ, ਕਹਿੰਦੀ ਮੇਰਾ ਤਾਂ ਨਾਰਮਲ ਰਹਿਣ ਲੱਗ ਗਿਆ ਨਾ ਦੋ ਸੌ ਵੀਹ
ਫੇਰ ਹੋਰ ਹੋਰ
ਇੱਕ ਸੌ ਅੱਸੀ, ਕਹਿੰਦੀ ਇਹ ਨਾਰਮਲ ਹੈ, ਜਦ ਮਰਜ਼ੀ ਚੈੱਕ ਕਰਾ ਲਵਾਂ ਇੰਨੇ।
ਲੈ ਜਾਂਦਾ ਬਾਈ।
ਕੋਈ ਨਹੀਂ, ਉਦਣ ਦੀ ਤਾਂ
ਹੁਣ ਕਹਿੰਦੀ ਸਿਰਾ ਸਾਰੇ
ਹਾਂ ਬਤਾ।
ਲੱਸੀ ਨਹੀਂ ਲੈ ਕੇ ਗਿਆ।
ਹੂੰ
ਉਦੋਂ ਤਾਂ ਘਰੇ ਨਹੀਂ ਲੈ ਗਿਆ।
ਪਤਾ ਕਿਆ ਹੋਇਆ, ਸਰਬਜੀਤ ਇੱਥੇ ਬੈਠਾ, ਮੈਂ ਕਿਹਾ ਸਰਬਜੀਤ ਤੇਰੀ ਲੱਸੀ ਡੁੱਲ ਰਹੀ ਆ।
ਹੂੰ ਹੂੰ
ਉਹ ਹੋਇਆ ਮੇਰੇ ਨਾਲ ਬੁਰਾ ਉਦਣ।
ਕਹਿੰਦਾ ਨਹੀਂ ਇੰਨੀ। ਚੱਲ ਉਦਣ ਇਹ ਲੱਸੀ ਲੈ ਕੇ ਫਿਰੀ ਗਿਆ, ਮਾਸੀ ਆ ਗਿਆ, ਉਹਦੇ ਨਾਲ ਵੀ ਲੱਸੀ ਲੈ ਕੇ ਫਿਰੀ ਗਿਆ।
ਉਦਣ ਫਿਰ ਲੈ ਕੇ ਉਹ ਲੈ ਕੇ ਗਿਆ ਉਦਣ ਮਹਾਸੀ ਆ ਗਿਆ, ਚਾਰਜਿੰਗ ਵਾਲੀ ਸਕੂਟਰੀ ਮੂਹਰੇ ਲੈ ਕੇ ਘੁੰਮੀ ਗਿਆ।
ਹਾਂ,
ਪਤਾ ਨਹੀਂ ਕਿਆ ਹੋਇਆ, ਪਤਾ ਨਹੀਂ ਭਾਈ ਡੋਲੇ ਪਰ ਪੈਰ ਰੱਖ ਹੋ ਗਿਆ, ਮੈਨੂੰ ਨਹੀਂ ਪਤਾ। ਮੈਂ ਘਰ ਗਿਆ, ਘਰ ਪਾਪੇ ਦਾ ਫੋਨ ਆ ਗਿਆ, ਕਹਿੰਦਾ ਮੈਂ ਡਿਊਟੀ ਪਰ ਚਲੇ ਗਿਆ। ਮੈਂ ਉਹਨੇ ਨਹੀਂ ਲੱਸੀ ਪੀਣੀ। ਮੈਂ ਮੈਂ ਪੀਂਦਾ, ਮੈਂ ਕੰਸ ਦੀ ਉਹਦੇ ਉੱਪਰ ਰੱਖ ਲਿਆ ਡੋਲਾ, ਖੋਲਣ ਲੱਗਿਆ ਨਹੁੰ ਕੱਟੇ ਵੇ ਤੇ ਖੁੱਲੇ
ਹੂੰ
ਖੁੱਲਿਆ ਨੀ ਢੱਕਣ।
ਨਾ। ਮੈਂ ਉਹਦੇ ਚੋਂ ਦਰਾਜ ਚੋਂ ਚਮਚੇ ਨਾਲ ਆਇਆ ਮੱਲਕ ਮੱਲਕ ਕਰਦਾ ਕਰਦਾ ਸਿਰੇ ਪਹੁੰਚ ਗਿਆ।
ਪੀ ਲਾ, ਖਾਲੀ ਕਰਦੇ ਨੂੰ ਹੁਣ।
ਠੀਕ ਆ, ਸਿਰੇ ਪਹੁੰਚ ਗਿਆ।
ਚੱਲ ਕੋਈ ਨਹੀਂ, ਲਿਮਟ ਵਿੱਚ ਰਹੋ।
ਮਹਾ ਖੋਲਣਾ ਬਾਪ ਜ਼ੋਰ ਲਾ ਕੇ ਜਾ ਲੱਗਿਆ ਖੋਲਣ, ਸਾਰਾ ਹੀ ਡੋਲਾ ਸਾਰੀ ਰਸੋਈ 'ਚ ਗਿਰ ਗਿਆ।
ਕਹਿੰਦਾ ਪੋਚਾ ਸਾਫ ਸਫਾਈਆ ਹੋਇਆ ਵਾ।
ਚਾਰ ਗੱਲਾਂ ਪੋਚਾ ਲਾਇਆ।
ਕਹਿੰਦਾ ਮੈਂ ਤਾਂ ਚਾਰ ਵਾਰ ਪੋਚਾ ਲਾਇਆ।
ਦੇਖ ਲੈ।
ਨਾਲ ਖੱਟੇਪਣ ਨਾਲ ਥੱਲੇ ਜਿਹੜਾ ਜੋ ਹੁਣ ਥੋੜੇ ਬਹੁਤ ਚਾਹ ਚੂਹ ਜੋਗੀ ਸਾਫ ਹੋਊਗੀ।
ਮੈਂ ਕਿਹਾ ਹਾਂ, ਮੈਂ ਕਿਹਾ ਲੱਸੀ ਵੀ ਤੈਨੂੰ ਮਹਿੰਗੀ ਓ ਪੈ ਗਈ ਫੇਰ ਅੱਜ। ਮੈਂ ਕਿਹਾ ਕਿ- ਮੈਂ ਹੋਰ ਸੋਚਿਆ ਮੈਂ ਦਿਮਾਗ ਨਾਲ, ਮੈਂ ਕਿਹਾ ਜਿਹੜਾ ਕਹਿੰਦਾ ਗਿਰਦੀ ਆ, ਮੈਂ ਇਹਨੇ ਐ ਸੋਚਣਾ ਕਦੇ ਭਾਬੀ ਦੇ ਰੂਹ ਮਾੜੀ ਤੀ
ਹਾਂ ਹਾਂ
ਨਾ ਨਾ, ਉਹ ਨਹੀਂ, ਇੰਨਾ ਨਹੀਂ ਹੈਗਾ, ਇੰਨੀ ਟੈਨਸ਼ਨ ਨਹੀਂ ਹੈਗਾ।
ਲੱਸੀ ਜਰਾ ਗਈ। ਉਧਰ ਦਾ ਲੱਸੀ ਲੈਣ ਨਹੀਂ ਆਇਆ।
ਹੂੰ
ਕਿੱਥੇ ਟਾਈਮ ਹੀ ਨੀ ਲੱਗਿਆ ਉਦੋਂ ਦਾ।
ਲੈ
ਮੈਂ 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 ਕਰਨ ਦੀ ਮੈਡਮ ਕੋ ਕਿਹਾ, ਮੈਂ ਕਿਹਾ ਤੁਹਾਨੂੰ ਭਾਈ ਪੀਣ ਵਾਸਤੇ ਲੱਸੀ ਭੇਜ ਦੂੰਗਾ।
ਹਾਂ
ਕਰਨੇ ਪਏ
ਉਹ ਕਹਿੰਦੀ ਸਾਨੂੰ ਪੀਣ ਨੂੰ ਤਾਂ ਰਹਿਣ ਦਿਓ, ਕਹਿੰਦੀ ਵੀ ਵੀਰਵਾਰ ਨੂੰ ਨਾ ਇਹਨਾਂ ਨੂੰ ਕੜੀ ਬਣਦੀ ਆ,
ਹਾਂ, ਚੱਲ ਠੀਕ ਆ ਉਹ ਵੀ ਫਿਰ
ਕਹਿੰਦੀ ਵੀ ਜਦ ਭੇਜ ਦਿਆ ਕਰੋ ਬੱਚਿਆਂ ਨੂੰ।
ਠੀਕ।
ਇੱਕ ਉਹਨਾਂ ਨੂੰ ਐਲ ਸੀ ਡੀ ਲੈ ਕੇ ਦੇਣੀ ਆਪਾਂ ਨੇ ਸਕੂਲ ਦੇ ਵਿੱਚ, ਦੇਖਦੇ ਹਾਂ ਕਦ ਬਣਦਾ ਪ੍ਰੋਗਰਾਮ।
ਚਲੋ ਠੀਕ ਆ, ਜ਼ਰੂਰਤਮੰਦ। ਹੂੰ
ਬੱਚਿਆਂ ਨੂੰ ਪੜ੍ਹਾਈ ਵਾਸਤੇ ਚਾਹੀਦੀ ਉੱਥੇ ਵੀ ਸਮਾਰਟ L L L E D.
ਆਹ ਆ ਨੱਚਦਾ ਕਾਹਤੇ
ਇੱਥੇ ਦੀ ਕਿਆ ਹੋਇਆ?
ਉਹ ਪੁੱਤ, ਉੱਥੇ ਗੇਮਾਂ ਨਹੀਂ ਚੱਲਣੀਆਂ, ਉੱਥੇ ਦਾ ਤਾਂ ਸਿਰ ਫਾੜਨਾ ਜਾਂ ਐਲ ਸੀ ਡੀ ਚੱਲਣੀ ਵੀ ਮੈਡਮ ਕਿਆ ਪੜ੍ਹਾਈ ਜਾਂਦੀ ਹੈ ਮੈਨੂੰ, ਮੈਂ ਤਾਂ ਗੇਮ ਖੇਡਦਾ ਇਹਦੇ।
ਹੂੰ। ਚੱਲਦੀ ਆ ਇੱਕ ਐਲ ਸੀ ਡੀ ਪਰ ਕਰ ਪਰ ਬੋਰਡ ਹੈ, ਪੜ੍ਹਾਈ ਚੱਲਦੀ ਹੈ।
ਹੂੰ ਹੂੰ ਇਹਦੀ ਤਾਂ ਹੁਣ ਕਲਾਸ ਬੋਰਡ ਦੀ ਕਲਾਸ ਆ।
ਚੱਲ ਚੱਲੀਏ ਬਾਈ, ਡੋਲਾ ਮੈਂ ਘਰ ਤੇ ਲੈ ਕੇ ਆਉਂਗਾ।
ਚਲੋ ਤੁਸੀਂ ਰੱਖਿਆ ਉੱਥੇ, ਮੈਂ ਜਾ ਕੇ ਆਉਣਾ ਹੁਣ ਖੇਤ ਦੇ ਵਿੱਚ, ਥੋੜਾ ਝੰਡਾ ਰੋਗ
ਫਿਰ ਲੈ ਆਈ ਹੈਗਾ ਉਹ ਡੋਲੂ।
ਉਹ ਮੈਂ ਹੁਣ ਆਉਣਾ ਹੀ ਘਰ ਤੇ ਸੀ ਸਮਾਨ ਰੱਖ ਕੇ।
ਦੇਖ ਕੇ ਆਉਣਾ ਮੈਂ। ਔਨ ਰਿਕਾਰਡ ਹੋ ਰਿਹਾ ਜੀ ਸਾਰਾ ਕੰਮ, ਕਿਉਂਕਿ ਸਾਡੇ ਪਿੰਡ ਦੇ ਵਿੱਚ ਕਿੰਨੇ ਹੀ ਬਲੌਗਰ ਆ, ਸਾਰੇ ਹੀ ਖੇਤਾਂ ਪਾਣੀ ਦਾ ਮਤਲਬ ਪਾਣੀ ਲਾਉਂਦਿਆਂ ਦਾ, ਖੇਤਾਂ ਵਿੱਚ ਕੰਮ ਕਰਦਿਆਂ ਦਾ ਬਣ ਰਿਹਾ ਏ ਬਲੌਗ ਹੈ ਨਾ। ਤੇ ਇਹ ਔਨ ਰਿਕਾਰਡ ਪਾਣੀ ਆ ਵੀ ਜਿਸ ਹਿਸਾਬ ਦਾ ਲੱਗ ਰਿਹਾ ਦਿਖੂਗਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇੱਕਣਾ ਪਾਣੀ ਕੱਢਦੇ ਸੀਗੇ ਮਾਲਾਂ ਵਾਲੇ। ਤੇ ਝੰਡਾ ਰੋਗ ਕਹੀ ਜਾਂਦੇ ਆ ਵਿੱਚ ਨੂੰ, ਮੈਨੂੰ ਕੱਖ ਲੱਗਦਾ ਜਾਂ ਮੈਨੂੰ ਕੋਈ ਹੋਰ ਬੀਜ ਲੱਗਦਾ ਖੜਾ ਏ, ਪਰ ਲੱਗਦਾ ਨਹੀਂ ਹੈਗਾ। ਪਰ ਵਿੱਚ ਵਿੱਚ ਨੂੰ ਹੈ ਵੀ ਹੈਗੇ ਆ, ਦੇਖਦੇ ਆ ਹੁਣ ਅੱਗੇ। ਹਾਂ ਤੂੰ ਮਗਰੇ ਆ ਗਿਆ, ਕਿਆ ਹੋਇਆ? ਹੈਂ ਕਿੱਥੇ ਨੂੰ ਚੱਲਿਆ ਸਕੂਲ ਨੂੰ? ਜਾ ਫਿਰ ਗੋ ਇੱਧਰ ਨੂੰ। ਅੱਛਾ ਬੈਕ ਗੇਅਰ ਪਾ ਕੇ ਮੋੜੂ ਪਿੱਛੇ ਨੂੰ। ਹੈਂ ਦੇਖੀ ਜੈਸਮੀਨ ਛੱਡ ਕੇ ਆਊਗੀ।
ਆ ਸਾਹਮਣੇ ਖੜੀ ਹੋਈ।
ਭੱਜਦੀ ਸੋਹਣੀ ਹੈ।
ਦੌੜਦੀ ਆ ਹੈ ਤਾਂ। ਮਿਲੋ ਜੀ,
ਸਤਿ ਸ੍ਰੀ ਅਕਾਲ ਜੀ ਬਾਈ।
ਕਿੱਦਾਂ ਫਿਰ?
ਵਧੀਆ ਜੀ।
ਟੂਰ ਨਹੀਂ ਦੱਸਿਆ ਕਿੱਦਾਂ ਦਾ ਰਿਹਾ ਫਿਰ?
ਹਾਂ, ਟੂਰ ਠੀਕ ਰਿਹਾ ਬਾਈ।
ਤੇਲ ਕਿੰਨੇ ਦਾ ਪੀ ਗਿਆ ਯਾਰ ਟਰੈਕਟਰ ਤੇਰਾ?
ਤੇਲ ਬਾਈ ਪਤਾ ਨਹੀਂ ਕਿੰਨੇ ਦਾ ਪੀ ਗਿਆ ਯਾਰ, ਦੇਖੇ ਨਹੀਂ ਹੈਗੀ ਆ ਵੀ ਹਲੇ।
ਜ਼ਿਆਦਾ ਪੀ ਗਿਆ ਤੇਲ? ਹੂੰ ਐਡਜਸਟਮੈਂਟ ਦੇਖਿਆ ਹੀ ਨਹੀਂ ਮੈਂ। ਚਲੋ ਆ ਤੈਨੂੰ ਲੱਗਦਾ ਯਾਰ ਵਿੱਚ ਵਿੱਚ ਨੂੰ ਪੱਤੇ ਜਿਹੇ ਜਿਹੜੇ ਖੜੇ ਲੱਗਦੇ ਆ, ਮੈਨੂੰ ਐਂ ਲੱਗਦਾ ਵੀ ਕੋਈ ਹੋਰ ਡੱਕਾ ਹੈ ਕੋਈ ਇਹ। ਮੈਨੂੰ ਲੱਗਦਾ ਇਹ ਕੋਈ ਹੋਰ ਡੱਕਾ ਲੱਗਦਾ।
ਝੰਡਾ ਰੋਕ
ਇਹ ਝੰਡਾ ਦੱਸੀ ਤੇ ਚੱਲ ਲਿਆ ਕੇ ਸਪਰੇਅ ਕਰ ਵੀ ਦਿੰਦੇ ਆ।
ਵਿੱਚ ਜ਼ਿਆਦਾ ਖੜੇ ਨਾ ਵਿੱਚ ਬਾਸਮਤੀ, ਕੋਈ ਲੰਬੀ ਹੋ ਗਈ, ਕੋਈ ਛੋਟਾ ਹੋ ਗਿਆ।
ਬਸ ਇਹ ਵੀ ਗੱਲ ਆ, ਉੱਚੀ ਨੀਵੀਂ ਹੋਈ ਬਾਸਮਤੀ, ਉਹਦੇ ਕਰਕੇ ਥੋੜ੍ਹਾ ਜਿਹਾ। ਚਲੋ ਨਾਲੇ ਰੇਹ ਦਾ ਕੰਮ ਕਰਦੇ, ਨਾਲੇ ਇਹਦੇ ਪਰ ਸਪਰੇਅ ਦਾ ਲੈ ਉਹ ਆਉਂਦੇ ਆ, ਫਿਰ ਨਿਬੇੜਦੇ ਆ ਕੰਮ ਇਹਦਾ।
ਪੱਟਣੀ ਪੈਣੀ ਹੁਣ
ਉਹਦੇ ਬਾਅਦ ਦੇਖਦੇ ਆ ਕੋਈ ਪਲਾਨ ਇੱਧਰ ਉੱਧਰ ਨੂੰ ਜਾਣ ਦਾ ਕਿਧਰੇ।
ਇਹ, ਪੱਟ ਕੇ ਬਾਹਰ ਰੱਖਣੀ ਪੈਣੀ ਇਹ।
ਨਾ ਸਪਰੇਅ ਉਹ ਕਰ ਦੇਣੀ ਇਹਦੇ ਪਰ, ਬਾਕੀ ਜਿਹੜਾ ਗਾਹਾਂ ਜਾ ਕੇ ਪਤਾ ਲੱਗਣਾ ਥੋੜ੍ਹਾ ਜਿਹਾ ਵੀ ਕਿਹੜੀ ਹੈ, ਕੋਈ ਹੋਰ ਬਾਸਮਤੀ ਆ। ਹੂੰ ਉਹ ਯਾਰ ਤੂੰ ਆਹ ਖਾਧਾ ਕਦੇ ਕਿ ਨਹੀਂ? ਮੈਨੂੰ ਤਾਂ ਐਂ ਸਮਝ ਲੈਂਦੀ, ਮੈਂ ਤਾਂ ਅੱਜ ਤੱਕ ਟੇਸਟ ਹੀ ਨਹੀਂ ਕਰਿਆ ਕੋਈ ਵੀ ਆ।
ਨਾਰ ਪੱਕਦਾ ਹੀ ਨਹੀਂ ਹੈਗਾ ਇਹ ਮੈਨੂੰ ਲੱਗਦਾ
ਹਾਂ
ਮਰੂਦ।
ਅਮਰੂਦ ਬਥੇਰੇ ਆ ਨਾ, ਨਰਾ ਅਨਾਰ ਦਾ ਬਣਿਆ ਬਾਈ ਕੁਛ ਹੋਰ ਹੀ ਯਾਰ। ਇਹ ਆਹ ਪਤਾ ਨਹੀਂ ਇੱਕਣਾ ਪੱਕਦੇ ਹੁੰਦੇ ਆ ਅਨਾਰ। ਹਾਂ ਆਹ ਕੁਛ ਹੋਰ ਹੀ ਬਣ ਗਿਆ ਲੈ। ਆ ਦੇਖੀ ਤਾਂ ਅਨਾਰ ਆ, ਐਂ ਲੱਗਦਾ ਜਿਵੇਂ ਚੀਕੂ ਹੁੰਦਾ ਲੈ। ਹੈਂ ਚੀਕੂ ਇਹੋ ਜਿਹੇ ਹੁੰਦੇ ਨਾ, ਐਸੇ ਤੇ ਪਤਾ ਲੱਗਦਾ ਵੀ ਅਨਾਰ ਹੈ।
ਹੂੰ,
ਦੇਖ ਤਾਂ ਬਣ, ਚੈੱਕ ਤਾਂ ਕਰ, ਅੱਜ ਟੇਸਟ ਚੈੱਕ ਕਰੇ ਲਈ ਇਹਦਾ।
ਬਿਮਾਰੀ ਤਾਂ ਨੀ ਲੱਗ ਗਈ ਇਹਨੂੰ ਕੋਈ ਬਾਈ?
ਇਹ ਵਿਚਾਰਾ ਵੱਧਦਾ ਫੁੱਲਦਾ ਪਤਾ ਨਹੀਂ ਕਾਹਤੇ ਨਹੀਂ ਹੈਗਾ। ਸਵਾਰ ਕੇ ਹੈਗੇ ਅਨਾਰ ਤਾਂ ਲੱਗੇ ਹੋਏ ਆ ਯਾਰ। ਲਓ ਜੀ ਅਮਰੂਦ ਵੀ ਹੈਗੇ ਆ।
ਲੜਾ ਪਿਆ
ਖੜਾ ਉਹ ਤੇਰੀ, ਇਹ ਕੁਛ ਹੋਰ ਹੀ ਲੱਗਦਾ ਮੈਨੂੰ
ਦੇਖਦੇ ਕਿਆ ਹੈ।
ਕਿ ਜਮਾ ਹੀ ਕੱਚਾ ਹੈ ਉਹ। ਇਹ ਤਾਂ ਕੁਣੀ ਖੁੱਲਦਾ ਜਿੱਕਣਾ ਉਹ ਹੁੰਦਾ ਹੈ, ਖਰਾਬ ਹੋ ਗਿਆ।
ਕੱਚਾ ਕੱਚੇ ਬਿਮਾਰੀ ਬਿਮਾਰੀ ਪੈ ਗਈ ਇਹਨੂੰ ਕੋਈ।
ਕੱਚੇ ਆ ਨਾ, ਬਿਮਾਰੀ ਵਾਲਾ ਹੀ ਕੰਮ ਆ ਕੋਈ। ਹੂੰ ਬਿਮਾਰੀ ਵਾਲਾ ਹੀ ਕੰਮ ਆ।